ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਹੈਪੀ ਸੀਡਰ ਬਾਰੇ, ਜਿਹੜਾ ਹੈਪੀ ਸੀਡਰ ਕਣਕ ਦੀ ਬਿਜਾਈ ਕਰਦਾ, ਪਰਾਲੀ ਦੇ ਵਿੱਚ ਵੀ, ਕੱਲੀਆਂ ਲਾਈਨਾਂ ਨੂੰ ਅੱਗ ਲਾ ਕੇ ਵੀ ਬਿਜਾਈ ਕਰਦਾ। ਦੋ ਪ੍ਰਕਾਰ ਦੇ ਹੈਪੀ ਸੀਡਰ ਨੇ, ਇੱਕ ਬਲੇਟਾਂ ਵਾਲਾ ਹੈਪੀ ਸੀਡਰ, ਇੱਕ ਜਿਹੜਾ ਟਾਈਨਾਂ ਵਾਲਾ ਹੈਪੀ ਸੀਡਰ। ਉਹਦੇ ਬਾਰੇ ਆਪਾਂ ਫੇਰ ਕਦੇ ਗੱਲ ਕਰਾਂਗੇ, ਉਹ ਹੈਪੀ ਸੀਡਰਾਂ ਬਾਰੇ, ਉਹਨਾਂ 'ਚ ਕੀ ਕੀ ਫਰਕ ਹੈ, ਉਹਦੇ ਆਪਾਂ ਫੇਰ ਗੱਲ ਕਰਾਂਗੇ। ਹੈਪੀ ਸੀਡਰ ਦੀ ਜਿਹੜੀ ਕਾਢ ਕਿਹਨੇ ਕੱਢੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਹੈਪੀ ਸੀਡਰ ਦਾ ਵਿਕਾਸ Punjab Agriculture University, PAU, Australian Centre for International Agriculture Research ਨੇ ਮਿਲ ਕੇ ਕੀਤੀ। PAU ਨੇ ਤੇ ਆਸਟ੍ਰੇਲੀਆ ਦੀ ਇੰਟਰਨੈਸ਼ਨਲ ਕੰਪਨੀ ਸੀ ਜਿਹੜੀ, ਇਹਨਾਂ ਨੇ ਮਿਲ ਕੇ ਇਹਦੀ ਜਿਹੜੀ ਕਾਢ ਕੱਢੀ ਸੀ ਹੈਪੀ ਸੀਡਰ ਦੀ। ਇਹਨੂੰ ਜਿਹੜਾ ਹੈਪੀ ਸੀਡਰ ਸੀ, ਇਹਨੂੰ 2002 ਦੇ ਵਿੱਚ ਵਿਕਸਿਤ ਕੀਤਾ ਗਿਆ। ਉਹਦੇ ਰਿਸਰਚ ਕੀਤੀ, ਜਿਹੜੀਆਂ ਘਾਟਾਂ ਵਾਧਾਂ ਪੂਰੀਆਂ ਕਰਕੇ 2002 ਦੇ ਵਿੱਚ ਇਹਨੂੰ ਕੰਪਲੀਟ ਮੰਨ ਲਓ ਵੀ ਓਕੇ ਕਰਤਾ ਸੀਗਾ। ਕਿਸੇ ਪੱਖੋਂ ਕੋਈ ਘਾਟ ਨਹੀਂ ਛੱਡੀ ਇਹਦੇ 'ਚ, ਜਮਾ ਓਕੇ ਬਣਾਤਾ ਸੀਗਾ 2002 ਦੇ ਵਿੱਚ ਹੈਪੀ ਸੀਡਰ ਨੂੰ। 2002 ਦੇ ਵਿੱਚ ਇਹਨੂੰ ਵਿਕਸਿਤ ਕਰਤਾ, ਮੰਨ ਲਓ ਵੀ ਬਣਾਤਾ, ਇਹਦੇ 'ਚ ਘਾਟਾਂ ਵਾਧਾਂ ਸੀ ਨਾ, ਉਹ ਪੂਰੀਆਂ ਕੀਤੀਆਂ ਗਈਆਂ। 2006 ਦੇ ਵਿੱਚ ਇਹਨਾਂ ਨੇ ਲਾਂਚ ਕਰਤਾ। ਸਾਰੇ ਇਹਨਾਂ ਨੇ ਆਪਦੇ ਜਿਹੜੇ ਮੰਨ ਲਓ ਇਹਨੂੰ ਕੋਈ ਦਿੱਕਤ ਆਉਂਦੀ ਸੀ, ਉਹ ਸਹੀ ਕਰਕੇ ਫਿਰ ਇਹਨਾਂ ਨੇ ਜਿਹੜਾ ਲਾਂਚ ਕੀਤਾ ਸੀਗਾ, ਪੇਸ਼ ਕੀਤਾ ਸੀਗਾ 2006 ਦੇ ਵਿੱਚ ਹੈਪੀ ਸੀਡਰ ਨੂੰ। ਇਹ ਝੋਨੇ ਦੀ ਪਰਾਲੀ ਨੂੰ ਕੱਟ ਕੇ ਉੱਪਰੋਂ ਉੱਪਰੋਂ ਉਹਦੀ ਇੱਕ ਪਰਤ ਬਣਾ ਦਿੰਦਾ, ਮਲਚਿੰਗ ਕਰ ਦਿੰਦਾ ਪਰਾਲੀ ਨੂੰ, ਕਰਚਿਆਂ ਨੂੰ ਵੀ ਤੇ ਪਰਾਲੀ ਨੂੰ ਵੀ। ਇਹ ਪਰਾਲੀ ਦੇ ਵਿੱਚ ਦੀ ਇਦਾਂ ਹੀ ਟੱਪ ਜਾਂਦਾ, ਮੰਨ ਲਓ ਵੀ ਲਾਈਨਾਂ ਲੂਣਾ ਖਿਲਾਰ ਕੇ ਜਾਂ ਐਸਐਮਐਸ ਨਾਲ ਵੱਢੀ ਆ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਮੰਨ ਲਓ ਇਹ ਰੁਕਦਾ ਨਹੀਂ ਹੈਗਾ, ਕਣਕ ਦੀ ਬਿਜਾਈ ਆਪਾਂ ਸਿੱਧੀ ਕਰ ਸਕਦੇ। ਕਣਕ ਦੀ ਬਿਜਾਈ ਸਿੱਧਾ ਪਰਾਲੀ ਦੇ ਵਿੱਚ ਕਰਦਾ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਕੋਈ ਭਰਦਾ ਨਹੀਂ। ਇਹਦੇ ਨਾਲ ਕਣਕ ਬਿਜਾਈ ਕਰਨ ਤੇ ਪਰਾਲੀ ਨੂੰ ਅੱਗ ਲਾਉਣ ਦੀ ਲੋੜ ਨਹੀਂ, ਪਰਾਲੀ ਸਾੜਨ ਦੀ ਲੋੜ ਨਹੀਂ, ਕਿਉਂਕਿ ਜੇ ਅੱਗ ਲਾਵਾਂਗੇ ਆਪਾਂ, ਹਵਾ ਪ੍ਰਦੂਸ਼ਿਤ ਹੋਊਗੀ ਨਾ, ਉਹਦੇ ਤੋਂ ਵੀ ਬਚਾਅ ਹੁੰਦਾ। ਬਿਨਾਂ ਲਾਏ ਤੋਂ ਵੀ ਆਪਾਂ ਇਹਦੇ ਨਾਲ ਕਣਕ ਦੀ ਜਿਹੜੀ ਬਿਜਾਈ ਕਰ ਸਕਦੇ ਹਾਂ ਹੈਪੀ ਸੀਡਰ ਨਾਲ। ਇਹ ਨਾਲ ਪਾਣੀ ਦੀ ਬਚਤ ਹੁੰਦੀ ਹੈ, ਜਿਹੜੀ ਮਿੱਟੀ ਦੀ ਉਪਜ ਸ਼ਕਤੀ ਹੈ ਉਹ ਵੱਧਦੀ ਹੈ, ਕਿਉਂ ਜਿਹੜੀ ਆਪਾਂ ਪਰਾਲੀ ਮਲਚ ਹੁੰਦੀ ਹੈ, ਉਹ ਪਾਣੀ ਲੱਗ ਕੇ ਵਿੱਚ ਗਲ ਜਾਂਦੀ ਹੈ, ਪਾਣੀ ਲੱਗ ਕੇ ਗਲ ਜਾਂਦੀ ਆ ਉਹ, ਤੇ ਉਹ ਤੋਂ ਬਾਅਦ ਇਹ ਜਿਹੜੀ ਮਿੱਟੀ ਦੀ ਉਪਜ ਸ਼ਕਤੀ ਹੈ ਜਿਹੜੀ, ਉਹ ਵੱਧਦੀ ਹੈ। ਇਹ ਜਿਹੜੀ ਮਸ਼ੀਨ ਹੈ ਹੈਪੀ ਸੀਡਰ, ਇਹ PTO ਤੇ ਚੱਲਦੀ ਹੈ। 45 ਤੋਂ 50 HP ਦਾ ਟਰੈਕਟਰ ਇਹਦੇ ਤੇ ਆਸਾਨੀ ਨਾਲ ਚੱਲਦਾ। ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਵੱਡਾ ਟਰੈਕਟਰ ਚਾਹੀਦਾ ਇਹਦੇ ਵਾਸਤੇ। ਡੀਜ਼ਲ ਦੀ ਖਪਤ ਵੀ ਘੱਟ ਹੁੰਦੀ ਹੈ ਇਹ ਮਸ਼ੀਨ ਨਾਲ। ਆਪਾਂ ਹੈਪੀ ਸੀਡਰ ਨਾਲ ਜੇ ਕਣਕ ਦੀ ਬਿਜਾਈ ਕਰਦੇ ਹਾਂ ਤੇ ਆਸਾਨੀ ਨਾਲ ਚੱਲਦਾ ਟਰੈਕਟਰ, ਕੋਈ ਵੀ ਟਰੈਕਟਰ ਹੈ ਡਬਲ ਕਲੱਚ ਦੇ। ਇਹ ਹੈਪੀ ਸੀਡਰ ਹੁਣ ਕਈ ਕੰਪਨੀਆਂ ਨੇ ਬਣਾਏ, ਉਹ ਤੋਂ ਬਾਅਦ ਕਈ ਕੰਪਨੀਆਂ ਦੇ ਪਾਸ ਵੀ ਹੋਏ, ਜਿਵੇਂ ਲੈਂਡ ਫੋਰਸ, ਜਗਜੀਤ, ਹੋਰ ਵੀ ਕਈ ਸਾਰੀਆਂ ਕੰਪਨੀਆਂ ਨੇ ਜਿਹਦੇ ਹੈਪੀ ਸੀਡਰ ਬਣੇ ਹੋਏ ਪਾਸ ਹੋਏ। ਕੰਬੋਜ ਨੇ ਬਣਾਇਆ, ਉਹ ਵੀ ਵਧੀਆ ਚੱਲਿਆ। ਹੋਰ ਵੀ ਕਈ ਵੱਖ-ਵੱਖ ਕੰਪਨੀਆਂ ਨੇ, ਆਪਾਂ ਸਾਰੀਆਂ ਦਾ ਨਾਂ ਨਹੀਂ ਲੈ ਸਕਦੇ, ਵੀਡੀਓ ਲੰਬੀ ਹੋ ਜੂਗੀ। ਤੇ 2006 ਦੇ ਵਿੱਚ ਜਦੋਂ ਟਰਬੋ ਹੈਪੀ ਸੀਡਰ ਲਾਂਚ ਕੀਤਾ ਇਹਨਾਂ ਨੇ, ਉਹਦੇ 'ਚ ਫਿਰ ਇਹਨਾਂ ਨੇ ਜਿਹੜੇ ਬਾ ਕਮਾਲ ਫੀਚਰ ਮੰਨ ਲਓ ਐਡ ਕੀਤੇ, ਉਹ ਜਿੰਨੀ ਮਰਜ਼ੀ ਪਰਾਲੀ ਹੈ, ਪੀਲੀ ਊਸ਼ਾ, ਡੋਗਰ ਊਸ਼ਾ ਦੇ ਵਿੱਚ ਵੀ ਆਸਾਨੀ ਨਾਲ ਚੱਲਦਾ। ਟਰਬੋ ਦਾ ਹੈਪੀ ਸੀਡਰ 2006 ਦੇ ਵਿੱਚ ਇਹਨਾਂ ਨੇ ਬਣਾ ਕੇ ਲਾਂਚ ਕੀਤਾ ਸੀਗਾ। ਉਹ ਹੈਪੀ ਸੀਡਰ ਵਧੀਆ ਪਾਸ ਹੈ। ਅੱਜ ਵੀ ਕਈ ਕਿਸਾਨ ਭਰਾ ਹੈਪੀ ਸੀਡਰ ਨਾਲ ਕਣਕ ਬੀਜਦੇ ਆ। ਉਹ ਸਾਰੇ ਭਰਾ ਦੱਸਿਓ ਜ਼ਰੂਰ ਵੀ ਕਣਕ ਦੀ ਜਿਹੜਾ ਝਾੜ ਹੈ ਕਣਕ ਦਾ, ਉਹ ਕਿੰਨਾ ਨਿਕਲਦਾ ਹੈਪੀ ਸੀਡਰ ਨਾਲ, ਜ਼ੀਰੋ ਡਰਿਲ ਤੇ ਵਾਹ ਕੇ ਬੀਜੀ ਕਣਕ ਨਾਲ ਇਹਦਾ ਕਿੰਨਾ ਕੁ ਫਰਕ ਆ। ਆਪਾਂ ਹੈਪੀ ਸੀਡਰ ਬਾਰੇ ਅੱਜ ਗੱਲ ਕੀਤੀ ਆ। ਜਿਹੜੇ ਭਰਾ ਹੈਪੀ ਸੀਡਰ ਨਾਲ ਕਣਕ ਬੀਜਦੇ ਆ, ਉਹ ਦੱਸਿਓ ਜ਼ਰੂਰ ਵੀ ਝਾੜ ਦਾ ਕਿੰਨਾ ਕੁ ਫਰਕ ਪੈਂਦਾ ਹੈਪੀ ਸੀਡਰ ਨਾਲ, ਕਿੰਨਾ ਡੀਜ਼ਲ ਖਰਚਾ ਆਉਂਦਾ, ਕਿਹੜੇ ਟਰੈਕਟਰ ਤੇ ਚੱਲਦਾ, ਕਿੰਨੇ ਸਾਲ ਹੋ ਗਏ ਤੁਹਾਨੂੰ ਕਣਕ ਬੀਜਦੇ ਨੂੰ। ਆਪਣਾ ਜ਼ੀਰੋ ਡਰਿਲ ਤੇ ਵਾਹ ਕੇ ਬੀਜੀ ਕਣਕ ਦੇ ਮੁਕਾਬਲੇ ਥੋੜ੍ਹਾ ਜ਼ਿਆਦਾ ਪਾਉਣਾ ਪੈਂਦਾ, 5-10 ਕੇਜੀ। ਤੇ ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਜਿਹੜੇ ਜਿਹੜੇ ਵੀਰ ਹੈਪੀ ਸੀਡਰ ਨਾਲ ਕਣਕ ਬੀਜਦੇ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।